ਕੁੱਤਿਆ, ਸ਼ਰਮ ਕਰ, ਤੁਹਾਡੇ ਬੱਚੇ ਭੋਲੇ ਭਾਲੇ ਥਾਣਿਆਂ ਦੇ ਵਿੱਚ ਸੁੱਟੇ, ਧੱਕੇ ਖਾਣ ਡਏ, ਘਰੋਂ ਬੇਘਰ। ਕੋਈ ਨਹੀਂ, ਇਹਦੇ ਫੁੱਲ ਨਹੀਂ ਲੱਥ ਜਾਂਦੇ, ਇਹਨੇ ਨਜਾਇਜ਼ ਕੀਤੀ ਆ ਅੱਜ ਨਾ। ਇਹ ਤੇ ਹਰ ਇੱਕ ਨੂੰ ਬੱਚੇ ਨੂੰ ਕਰੇਗਾ।
ਚਲੋ, ਸਤਿਕਾਰ।
ਜਣੇ ਖਣੇ ਨੂੰ ਤੂੰ ਪਰਚੇ ਕਰੀ ਜਾਣਾ।
ਐੱਮਐਲਏ ਆ, ਸਤਿਕਾਰ।
ਐੱਮਐਲਏ ਕਾਹਦਾ? ਇਹਨੂੰ ਇਸ ਕਰਕੇ ਅਸੀਂ ਵੋਟਾਂ ਪਾ ਕੇ ਜਿਤਾਇਆ, ਇਹਨੇ ਸਾਡੀ ਮਾਂ ਚੋਦ ਕੇ ਰੱਖਤੀ ਆ ਕੰਜਰ ਨੇ, ਗੰਦਾ ਬੰਦਾ ਕਿਤੇ ਸਾਡੇ ਮੱਥੇ ਲੱਗ ਗਿਆ ਵਾ। ਤੂੰ ਕਿਤੇ ਟੱਕਰ ਪਿਆ ਤੇ ਤੈਨੂੰ ਉੱਥੇ ਨਾ ਚੌਂਕ ਚ ਢਾਇਆ ਜਨਾਨੀਆਂ ਨੇ ਤੇ ਮੈਨੂੰ ਲਾਹਨਤ ਕਰਦੀ। ਬਾਂਦਰਾ, ਅਸੀਂ ਤੈਨੂੰ ਐੱਮਐਲਏ ਨਹੀਂ ਸਮਝਦੇ।
ਮਾਤਾ ਨਹੀਂ, ਨਹੀਂ, ਨਹੀਂ ਯਾਰ, ਮਾਤਾ ਨਹੀਂ, ਮਾਤਾ ਨਹੀਂ। ਚਲੋ, ਵੇਖੋ ਆਪਾਂ ਇੱਜ਼ਤ ਨਾਲ ਬੇਨਤੀ।
ਇੱਜ਼ਤ ਕਾਹਦੀ, ਉਹਨੇ ਰਹਿਣ ਦਿੱਤੀ ਹੈ?
ਉਹ ਐੱਮਐਲਏ, ਆਪਾਂ ਸਤਿਕਾਰ ਨਾਲ ਬੇਨਤੀ ਕਰੀਏ, ਨਹੀਂ ਕਰੂਗਾ, ਸਾਡਾ ਹੱਕ ਆ। ਆਪਾਂ ਸਿਆਸੀ ਵਿਰੋਧ ਕਰੀਏ, ਪਰਸਨਲੀ ਗਾਲਾਂ ਨਾ
ਸਿਆਸੀ ਇਹ ਕਰਦੇ ਆ ਵੀ ਗੱਲ ਸੁਣ ਲੈ ਐੱਮਐਲਏ ਸਾਹਿਬ, 70-80 ਜਨਾਨੀਆਂ ਤੇਰੇ ਦਫ਼ਤਰ ਆਉਣਗੀਆਂ, ਕੋਈ ਬੰਦਾ ਨਾ ਹੋਊਗਾ, ਤੇਰੇ ਨਾਲ ਨਜਿੱਠਣਗੀਆਂ ਵੀ ਵੇਖੀਂ ਤੇਰਾ ਹਾਲ ਕੀ ਬਣਦਾ ਤੇ ਅਗਾੜੀ ਆਪਣੇ ਆਪ ਨੂੰ ਸੁਧਾਰ ਲਾ।
ਨਜਿੱਠਣਾ ਹੀ।
ਮੈਂ ਤੈਨੂੰ ਕਹਿੰਦੀ ਆ।
ਮੇਰੇ ਬੱਚੇ ਤੇ ਵੀ ਨਜਾਇਜ਼ ਪਰਚਾ ਕਰਾਇਆ, ਐੱਮਐਲਏ ਨੂੰ ਵੋਟਾਂ ਪਾਈਆਂ, ਮੇਰੇ ਮੁੰਡੇ ਗੱਡੀਆਂ 'ਚ ਲਿਜਾ ਲਿਜਾ ਕੇ ਬੰਦਿਆਂ ਨੂੰ ਵੋਟਾਂ ਪਾਉਂਦੇ ਰਹੇ।
ਨਜਾਇਜ਼ ਸਾਡੇ ਬੱਚਿਆਂ ਨਾਲ
ਇਹਨੇ ਮੇਰੇ ਬੱਚੇ ਨਾਲ ਨਜਾਇਜ਼ ਕੀਤੀ ਆ। ਅਸੀਂ ਇਹਦੇ ਦਫ਼ਤਰ ਜਾ ਕੇ ਨਾ ਦਫ਼ਤਰ ਤੋੜ ਕੇ ਇਹਨੂੰ ਛਿੱਤਰ ਮਾਰ ਕੇ ਆਉਣੇ।
ਨਹੀਂ, ਦਫ਼ਤਰ ਨਹੀਂ ਸਾਨੂੰ ਲੋੜ।
ਅਸੀਂ ਇਹਨੂੰ ਛੱਡਣਾ ਨਹੀਂ ਹੈਗਾ।
ਅਸੀਂ ਸਿਰਫ
ਇਹ ਸਾਡੇ ਬੱਚੇ ਫਸਾ ਫਸਾ ਕੇ ਸਾਡੇ ਨਾਲ ਨਜਾਇਜ਼ ਕੀਤੀ ਆ। ਮੇਰਾ ਮੁੰਡਾ 2 ਦਿਨ ਥਾਣੇ ਰਿਹਾ, ਕੱਲ੍ਹ ਦਾ ਗੁਰਦਾਸਪੁਰ ਜੇਲ੍ਹ 'ਚ ਘੱਲਿਆ ਇਹਨੇ। ਇਹ ਬੰਦੇ ਨੂੰ ਅਸੀਂ ਜਿਤਾਇਆ।
ਕੁੱਟਿਆ ਉਹਨੂੰ ਰੱਜ ਕੇ।
ਇਹਨੇ ਕੀ, ਮੇਰਾ ਪੁੱਤ ਜਿੱਦਾਂ ਉੱਥੇ ਕਮਾਈ ਕਰਦਾ ਸੀ, ਜੇਸੀਬੀ ਦੇ ਉੱਤੇ ਡਰਾਈਵਰ ਸੀਗਾ ਜਾਂ ਟਰਾਲੀ ਚਲਾਉਂਦਾ ਸੀ, ਇਸ ਕਰਕੇ ਅਸੀਂ ਕੀ ਗੱਲ ਡਾਕੇ ਮਾਰਦੇ ਕਿ ਅਸੀਂ ਕਤਲ ਕਰਦੇ ਕਿ ਲੋਕਾਂ ਦੀਆਂ ਕੁੜੀਆਂ ਕੱਢ ਕੇ ਲੈ ਗਿਆ ਮੇਰਾ ਮੁੰਡਾ, ਜਿਹੜਾ ਨੇ ਮੇਰੇ ਪੁੱਤ ਨੇ ਨਜਾਇਜ਼ ਪਰਚਾ ਕੀਤਾ ਇਹਨੇ। ਮੈਂ ਇਹਦੇ ਨਾਲ ਠੋਕ ਕੇ ਜਿੱਦ ਕਰਕੇ ਇਹਨੂੰ ਕਹੇ ਗੋਲੀ ਮਾਰ ਦੇ ਮੈਨੂੰ ਬੇਸ਼ੱਕ, ਪਰ ਮੈਂ ਇਹਨਾਂ ਹੁਣ ਇੱਕ ਵਾਰੀ ਪੰਗਾ ਲੈ ਕੇ ਰਹਿਣਾ ਹੀ ਆ। ਇਹਨੇ ਮੇਰੇ ਪੁੱਤ ਤੇ ਪਰਚਾ ਕਰਾ, ਮੈਂ ਛੱਡਣਾ ਨਹੀਂ ਇਹਨੂੰ।
ਇੱਧਰ ਕਰੋ ਇੱਕ ਮਿੰਟ ਕਰਕੇ ਮਨਦੀਪ ਨੂੰ ਟਾਈਮ, ਇੱਕ ਮਿੰਟ ਦਿਓ, ਇੱਕ ਮਿੰਟ ਦਿਓ।
ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ। ਇਹ ਕੀ ਹੋਇਆ ਸੋਢੀ ਮੋਇਆ, ਇਹ ਕੀ ਹੋਇਆ ਸੋਢੀ ਮੋਇਆ, ਸੋਨੂ ਮੋਇਆ, ਓਏ ਜਬਰੂ ਮੋਇਆ, ਜਬਰੂ ਮੋਇਆ, ਲੋਕਾਂ ਦੇ ਘਰ ਹੌਰਨ ਮਾਰਦੇ, ਓਏ ਐਡੇ ਭੋਲੇ ਮਾਨਸ ਬੰਦੇ ਦੇ ਉੱਤੇ। ਇਹ ਕੰਜਰ ਡੁੱਬ ਕੇ ਮਰ ਜੇ ਹਰਾਮ ਦਾ। ਓਏ ਮੇਰੇ ਘਰ ਤੋਂ ਰੋਟੀਆਂ ਖਾ ਖਾ ਆਉਂਦਾ ਰਿਹਾ, ਮੇਰੇ ਘਰ ਤੋਂ ਰੋਟੀਆਂ ਖਾ ਖਾ ਆਉਂਦਾ ਰਿਹਾ। ਭਾਬੀ ਨੂੰ ਕਹਿ ਚੌਲ ਪਾਣੀ ਬਣਾਵੇ, ਚੌਲ ਪਾਣੀ ਬਣਾਵੇ, ਤੈਨੂੰ ਮੈਂ ਘਰ ਦਿੰਦੀ ਰਹੀ। ਉਹ ਤੈਨੂੰ ਕਿ ਕੁੱਤਾ ਨਹੀਂ ਸੱਦਿਆ ਪਿੰਡ ਵਿੱਚ। ਮੈਂ ਤਾਂ ਗਿਆ ਤੇਰਾ ਦਫ਼ਤਰ ਕਿਹਨੇ ਬਣਾਇਆ? 6 ਮਹੀਨੇ ਮੈਂ ਤੇਰੇ ਦਫ਼ਤਰ 'ਚ ਰਹੀ। ਕਹਿੰਦੇ ਕਾਂਗਰਸ ਦਾ ਰਾਜ ਕੋਈ ਆਉਂਦੀ ਨਹੀਂ। 6 ਮਹੀਨੇ ਮੈਂ ਤੇਰੇ ਦਫ਼ਤਰ 'ਚ ਰਹੀ ਕੰਜਰਾ। ਤੂੰ ਡੁੱਬ ਕੇ ਮਰ ਜਾ ਕਿਤੇ ਹਰਾਮ ਦਾ ਕਿਤੇ, ਤੂੰ ਡੁੱਬ ਕੇ ਮਰ ਜਾ ਕਿਤੇ।